ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਪਿਛਲੇ ਢਾਈ ਮਹੀਨੇ ਦੇ ਵਿੱਚ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਲੈ ਕੇ ਇੱਕੀ ਤਿੰਨ ਦੋ ਹਜ਼ਾਰ ਪੱਚੀ ਤੱਕ ਐਨਡੀਪੀਐਸ ਤੇ ਆਰਮਜ਼ ਐਕਟ ਤੇ ਕਾਫੀ ਵੱਡਾ ਕ੍ਰੈਕਡਾਊਨ ਕੀਤਾ ਹੈ, ਜਿਹਦਾ ਡਾਟਾ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਇਹਦੇ ਵਿੱਚ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਇੱਕ ਸੌ ਸੱਠ ਕੇਸ ਰਜਿਸਟਰ ਕੀਤੇ ਐਨਡੀਪੀਐਸ ਐਕਟ ਦੇ, ਜਿਹਦੇ ਵਿੱਚ ਅਸੀਂ ਤਿੰਨ ਸੌ ਪੰਜ ਅਹ, ਦੋਸ਼ੀ ਗ੍ਰਿਫਤਾਰ ਕੀਤੇ ਹੈ। ਇਹਦੇ ਚ ਅਸੀਂ ਹੈਰੋਇਨ ਛਪੰਜਾ ਕਿਲੋ ਤੋਂ ਉੱਪਰ ਰਿਕਵਰ ਕੀਤੀ ਹੈ, ਜਿਹੜੀ ਓਪੀਐਮ ਹੈ ਉਹ ਛੇ ਕਿਲੋ ਤੋਂ ਉੱਪਰ ਰਿਕਵਰ ਕੀਤੀ ਹੈ ਜੀ। ਜਿਹੜਾ ਆਈਸ ਡਰੱਗ ਹੈ ਉਹ ਹੈਗਾ ਜ਼ੀਰੋ ਪੁਆਇੰਟ ਤਿੰਨ ਸੱਤ ਦੋ ਕੇਜੀ ਤੇ ਚਰਸ ਅਸੀਂ ਕੀਤੀ ਹੈ ਜ਼ੀਰੋ ਪੁਆਇੰਟ ਜ਼ੀਰੋ ਪੰਜ ਜ਼ੀਰੋ ਕੇਜੀ ਤੇ ਨਾਰਕੋਟਿਕ ਪਾਊਡਰ ਅਸੀਂ ਕੀਤਾ ਹੈ ਜ਼ੀਰੋ ਪੁਆਇੰਟ ਪੰਜ ਸੱਤ ਸੱਤ ਕੇਜੀ। ਤੇ ਇਹਦੇ ਨਾਲ ਨਾਲ ਅਸੀਂ ਪੰਦਰਾਂ ਸੌ ਪੰਜਾਹ ਇੰਜੈਕਸ਼ਨ ਰਿਕਵਰ ਕੀਤੇ ਹੈ ਤੇ ਸਤਵੰਜਾ ਹਜ਼ਾਰ ਤੋਂ ਉੱਪਰ ਅਸੀਂ ਕੈਪਸੂਲਸ ਓਬਲੀਕ ਟੇਬਲੇਟਸ ਵੀ ਰਿਕਵਰ ਕੀਤੀਆਂ ਜੀ। ਤੇ ਜਿਹੜੇ ਅਸੀਂ ਡਰੱਗ ਪੈਡਲਰਸ ਅਰੈਸਟ ਕੀਤੇ ਹੈ, ਇਹਨਾਂ ਤੋਂ ਸਾਨੂੰ ਅਹ, ਪੈਂਤੀ ਲੱਖ ਅਹ, ਤੇਰਾਂ ਹਜ਼ਾਰ ਤੇ ਦਸ ਰੁਪਏ ਡਰੱਗ ਮਨੀ ਵੀ ਰਿਕਵਰ ਹੋਈ ਹੈ। ਤੇ ਇਹਦੇ ਨਾਲ ਨਾਲ ਹੀ ਅਸੀਂ ਇਹਨਾਂ ਦੇ ਵਹੀਕਲਸ ਵੀ ਰਿਕਵਰ ਕੀਤੇ ਹੈ, ਜਿਹਦੇ ਵਿੱਚ ਫੋਰ ਵੀਲਰਸ ਸਾਡੇ ਗਿਆਰਾਂ ਹੈਗੇ ਆ ਤੇ ਟੂ ਵੀਲਰਸ ਉੱਨੀ। ਤੇ ਜਿਹੜਾ ਸਾਡਾ ਆਰਮਸ ਐਕਟ ਦਾ ਹੈਗਾ ਹੈ, ਉਹਦੇ ਚ ਅਸੀਂ ਸੋਲਾਂ ਕੇਸ ਰਜਿਸਟਰ ਕੀਤੇ, ਜਿਹਦੇ ਵਿੱਚ ਅਸੀਂ ਸੈਂਤੀ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਜਿਹਦੇ 'ਚ ਅਸੀਂ ਪੈਂਤੀ ਪਿਸਟਲ ਓਬਲੀਕ ਮਾਊਜ਼ਰਸ ਰਿਕਵਰ ਕੀਤੇ ਹੈ, ਰਿਵਾਲਵਰ ਅਸੀਂ ਤਿੰਨ ਕੀਤੇ ਹੈ, ਰਾਈਫਲ ਇੱਕ ਕੀਤੀ ਹੈ, ਪੈਂਤੀ ਮੈਗਜ਼ੀਨ ਕੀਤੇ ਹੈ ਤੇ ਇੱਕ ਸੌ ਉਨੱਤੀ ਕਾਰਟ੍ਰਿਜਸ ਕੀਤੇ ਹੈ। ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਤੇ ਪੰਜਾਬ ਪੁਲਿਸ ਵਚਨਬੱਧ ਹੈ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ। ਧੰਨਵਾਦ।